ਤਾਂ ਸਭ ਤੋਂ ਅਹਿਮ ਆ ਕਿ ਇੱਕ ਤਾਂ ਸੱਤਾਧਾਰੀ ਪਾਰਟੀ, ਦੂਜੇ ਨੰਬਰ ਤੇ ਉਸ ਪਾਰਟੀ ਦਾ ਉਮੀਦਵਾਰ, ਉਸ ਧਿਰ ਦਾ ਉਮੀਦਵਾਰ ਜਿਨ੍ਹਾਂ ਨੇ ਇਸ ਹਲਕੇ ਤੋਂ ਲੋਕ ਸਭਾ ਚੋਣ ਦੇ ਮੌਕੇ ਵੱਡੀ ਲੀਡ ਹਾਸਲ ਕੀਤੀ ਸੀ, ਤੇ ਤੀਜੀ ਧਿਰ ਉਹ ਹੈ ਜੋ ਪੰਥਕ ਪਾਰਟੀ ਸੀ, ਪਰ ਕਿਤੇ ਨਾ ਕਿਤੇ ਪਿਛਲੀਆਂ ਦੋ ਇਲੈਕਸ਼ਨਾਂ ਦੇ ਦੌਰਾਨ ਉਹ ਪਿੱਛੇ ਗਏ, ਪਰ ਹੁਣ ਲੱਗਦਾ ਕਿ ਸ਼ਾਇਦ ਵਾਪਸੀ ਆ ਜਿਹੜੀ ਉਹ ਤੈਅ ਹੋ ਸਕਦੀ ਆ।
ਹੂੰ ਬਿਲਕੁਲ।
ਹਾਲਾਂਕਿ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਹਾਂ ਕਿ ਐਗਜ਼ਿਟ ਪੋਲ ਨੇ, ਐਗਜ਼ਿਟ ਪੋਲਸ ਜਾਣੀ ਕਿ ਇੱਕ ਸਰਵੇਖਣ ਲੋਕਾਂ ਦੇ ਨਾਲ ਕੀਤੀ ਗਈ ਗੱਲਬਾਤ ਦੇ ਮੁਤਾਬਕ ਕਿ ਲੋਕ ਕੀ ਕਹਿੰਦੇ ਆ, ਜਾਣੀ ਕਿ ਅਸੀਂ ਜੇਕਰ ਕਿ ਦਸ ਲੋਕਾਂ ਨਾਲ ਗੱਲ ਕੀਤੀ ਤਾਂ ਉਦਾਹਰਨ ਦੇ ਤੌਰ ਤੇ ਤੁਹਾਨੂੰ ਸਮਝਾ ਦਿੰਦੇ ਆ ਕਿ ਐਗਜ਼ਿਟ ਪੋਲ ਦਾ ਅਸਲ ਮਤਲਬ ਕੀ ਹੁੰਦਾ ਵਾ।
ਹੂੰ ਹੂੰ ਹੂੰ
ਜਾਣੀ ਕਿ ਜਿਹੜੇ ਲੋਕਾਂ ਨੇ ਵੋਟ ਪਾਈ ਆ, ਜੇਕਰ ਅਸੀਂ ਦਸ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਵਿੱਚੋਂ ਜੇ ਤਿੰਨ ਉਮੀਦਵਾਰਾਂ ਨੇ ਆਮ ਆਦਮੀ ਪਾਰਟੀ ਦਾ ਜ਼ਿਕਰ ਕੀਤਾ, ਤਿੰਨ ਨੇ ਅਕਾਲੀ ਦਲ ਦਾ, ਤਿੰਨ ਨੇ ਮਨਦੀਪ ਸਿੰਘ ਦਾ, ਤਾਂ ਉਹ ਇੱਕ ਐਗਜ਼ਿਟ ਪੋਲ, ਇੱਕ ਅੰਕੜਾ ਤਿਆਰ ਹੁੰਦਾ ਕਿ ਲੋਕ ਕਿਹੜੀ ਪਾਰਟੀ ਦੇ ਵੱਲ ਜ਼ਿਆਦਾ ਝੁਕਦੇ ਹੋਏ ਨਜ਼ਰ ਆ ਰਿਹਾ।
ਹੂੰ ਹੂੰ ਬਿਲਕੁਲ।